ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਡੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ। ਤੁਹਾਡੇ ਲਈ ਇੱਕ ਦੋ ਸੂਏ ਸਵਾਏ ਨਗ ਲੈ ਕੇ ਆਏ ਆ ਇੱਕ ਛੋਟੇ ਫਾਰਮ ਚੋਂ। ਖਾਸ ਕਰਕੇ ਬਾਈ ਉਹਨਾਂ ਦਾ ਮੱਝਾਂ ਦਾ ਹੀ ਕੰਮ ਆ, ਫਾਰਮ ਆ ਮੱਝਾਂ ਦਾ, ਦੁੱਧ ਦਾ ਕੰਮ ਆ ਜੀ। ਦੋ ਐਨੀਮਲ ਇਹਨਾਂ ਚੋਂ ਵਿਕਾਊ ਨੇ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਗੁਰਪਿੰਦਰ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਲੰਡੇ, ਜ਼ਿਲ੍ਹਾ ਮੋਗਾ ਜੀ।
Mobile number?
Mobile number 9814461725।
ਠੀਕ ਹੈ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਹਾਂ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਸੂਈ ਨੂੰ 15 ਦਿਨ ਹੋ ਗਏ ਜੀ ਅੱਜ।
15 ਦਿਨ ਹੋ ਗਏ। ਬੱਚਾ ਕੀ ਹੈ ਜੀ?
ਬੱਚਾ ਕੱਟਾ ਜੀ ਮਗਰ।
ਕਿਹੜੇ ਸੀਮਨ ਦਾ ਹੈਗਾ?
ਇਹ ਭਲੂਰ ਵਾਲਾ, ਇੱਥੇ ਆਪਣੇ ਪਿੰਡ ਹਰਿਆਣੇ ਚੋਂ ਆਇਆ ਸਾਹਣ ਜੀ।
ਠੀਕ ਹੈ ਜੀ।
ਕੰਪੀਟੀਸ਼ਨ ਵੀ ਜਿੱਤਿਆ ਉਹ।
ਠੀਕ ਹੈ ਜੀ।
ਉਦੋਂ ਡਾਇਰੈਕਟ ਕ੍ਰਾਸਿੰਗ ਹੈ ਜੀ।
ਤੇ ਆਪ ਕਿਹੜੇ ਸੀਮਨ ਦੀ ਹੈ ਜੀ?
ਇਹ ਆਪ ਅਰਜਨ ਕੁੰਗੜ ਦੀ ਹੈ ਜੀ।
ਆਪ ਅਰਜਨ ਕੁੰਗੜ ਦੀ।
ਹਾਂਜੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਹੁਣ 12 ਤੋਂ ਬਾਹਰ ਹੀ ਹੋਊਗਾ ਜੀ, 12 ਮੰਨ ਕੇ ਚਲੋ।
12 ਮੰਨ ਕੇ ਚੱਲੋ। ਥਣਾਂ ਦੀ ਡਨ ਹੈ ਜੀ?
ਥਣਾਂ ਦੀ ਓਕੇ ਹੈ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਵੀਰ।
ਸੀਲ ਸਾਊ ਪੂਰੀ ਹੈ।
ਸੀਲ ਸਲੱਗ ਵੀ ਪੂਰੀ।
ਬਾਕੀ ਦੰਦਾਂ ਚ ਹੈ ਜੀ, ਛੇ ਦੰਦ ਆ ਮੂੰਹ।
ਠੀਕ ਆ, ਛੇ ਦੰਦ, ਸੂਆ ਦੂਜਾ ਜੀ?
ਸੂਆ ਦੂਜਾ।
ਠੀਕ ਆ ਜੀ, 15 ਦਿਨ ਹੋ ਗਏ ਸੂਈ ਨੂੰ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, ਆਪ ਅਰਜਨ ਕੁੰਗੜ ਦੀ ਆ ਜੀ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਮੂੰਹ ਤੋਂ ਛੇ ਦੰਦ ਆ ਜੀ। ਬੈਕ ਸਾਈਡ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ ਜੀ। ਸੋਹਣਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਜੀ। ਬਾਕੀ ਗੋਲ ਪਿੱਠ ਪੂੜਾ ਜੀ, ਵਜਨ ਵਜੂਦ ਦੀ ਕਰਮ ਵਾਲੀ ਪੂਰੀ ਚੰਗੀ ਆ, ਦੇਖ ਸਕਦੇ ਹੋ ਜੀ। ਪਤਲੀ ਚਮੜੀ ਆ ਜੀ। ਜੈਡ ਬਲੈਕ ਆਪ ਆ ਜੀ, ਸਾਰੀ ਦੀ ਸਾਰੀ ਜੈਡ ਬਲੈਕ ਆ, ਚੈੱਕ ਕਰ ਸਕਦੇ ਹੋ। ਵੇਲ ਬਹੁਤ ਆ ਜੀ, ਵਜਨ ਬਹੁਤ ਆ। ਜਿਹੜਾ ਅੱਜ ਦਾ ਦੁੱਧ ਤਿਆਰ ਆ ਜੀ, ਉਹ 12 ਕਿਲੋ ਆ ਜੀ। ਦੋ ਟਾਈਮ, ਚਾਰ ਟਾਈਮ ਆਪਦੇ ਵੀਰ ਕੋਈ ਵੀ ਮਿਲਕਿੰਗ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ ਜੀ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਕੱਦ ਕਾਠ ਤੁਸੀਂ ਦੇਖ ਹੀ ਸਕਦੇ ਹੋ, ਬਾਈ ਦੇ ਮੋਢੇ ਤੇ ਕਰਾਉਂਦੀ ਆ। ਬਾਈ ਦਾ ਕੱਦ ਲਗਭਗ 6 ਫੁੱਟ ਆ ਜੀ। ਤਸੱਲੀ ਕਰ ਲਿਓ, ਬਾਈ ਕਹਿੰਦਾ ਮੇਰੇ ਘਰੇ ਆ ਕੇ। ਡਿਮਾਂਡ ਵੀਰੇ ਇਹਦੀ ਜੀ?
ਡਿਮਾਂਡ ਜੀ 1.25 ਲੱਖ ਦੀ ਦੇ ਦਾਂਗੇ।
ਹੋ ਜੂ ਲੈਸ?
1.25, ਹਾਂਜੀ, ਮਾਣ ਤਾਨ ਕਰਦੇ ਹਾਂ।
ਠੀਕ ਹੈ, 1,25,000 ਰੁਪਿਆ ਬਾਈ ਡਿਮਾਂਡ ਕਰਦੇ ਆ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਠੰਡੀ ਸੀਲ ਤੇ ਥਣਾਂ ਵਾਲੇ ਪਾਸੋਂ ਬੇਫਿਕਰ ਹੋ ਜਾਓ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਹਾਂਜੀ, ਇਹਨੂੰ 25-26 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਇਹਦੇ ਮਗਰ ਹੀ ਕੱਟਾ ਜੀ।
ਆਹ ਵਾਲਾ ਜੀ?
ਹਾਂਜੀ।
ਬੱਚਾ ਇਹਦੇ ਮਗਰ ਵੀ ਕੱਟਾ। ਸੂਆ ਕਿੰਨਵਾਂ ਜੀ?
ਸੂਆ ਇਹਦਾ ਵੀ ਦੂਜਾ ਜੀ।
ਕਿੰਨਾ ਦੁੱਧ ਨੈਟ ਤਿਆਰ ਆ ਜੀ ਹੁਣ?
ਦੁੱਧ 13 ਕਿਲੋ ਤਿਆਰ ਹੈ ਜੀ।
ਜੋਕ ਕੇ ਦੇ ਦਾਂਗੇ ਜੀ?
ਬਿਲਕੁਲ।
ਪੋਪਲਾ ਪਹਿਲਾਂ ਦਾ ਹੀ ਲਿਆ ਵਾ ਜੀ ਆਹ?
ਹਾਂਜੀ, ਇਹ ਪਿਛਲੇ ਸੂਏ ਆਪਾਂ ਲੈ ਕੇ ਆਏ ਸੀ ਹਰਿਆਣੇ ਚੋਂ।
ਠੀਕ ਆ ਜੀ।
ਤੇ ਆਪਣੇ ਇੱਥੇ ਮੱਝਾਂ ਭੜ ਪਈਆਂ ਸੀ, ਉਹਦੇ ਨਾਲ ਹੀ ਹੋ ਗਿਆ ਸੀ।
ਠੀਕ ਹੈ ਜੀ।
ਹਾਂ,
ਇਹ ਵੀ ਤੋਰ ਕੇ ਦਿਖਾ ਦਿਓ ਜੀ। ਸੂਆ ਦੂਜਾ ਜੀ, 25 ਕੁ ਦਿਨ ਬਾਈ ਦੱਸਦਾ ਸੂਈ ਨੂੰ ਸਮਾਂ ਹੋ ਗਿਆ ਜੀ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 13, ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ।
ਆ ਜਾ।
ਜਿਹੜਾ ਅੱਜ ਦਾ ਦੁੱਧ ਆ ਉਹ 13 ਕਿਲੋ ਨੈਟ ਤਿਆਰ ਆ ਜੀ। 2 ਟਾਈਮ 4 ਟਾਈਮ ਆਪਦੀ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ। ਹਵਾਨੇ ਦੀ ਖੂਬਸੂਰਤੀ ਚੈੱਕ ਕਰ ਸਕਦੇ ਹੋ, ਸੋਹਣੀ ਹੈ, ਫਿਟਿੰਗ ਵਾਲਾ ਠੋਸ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਵਜਨ ਵਜੂਦ ਇਹਦਾ ਵੀ ਚੰਗਾ ਜੀ। ਕਿੰਨਾ ਕੁ ਦੇ ਦੂ ਬਾਈ ਦੁੱਧ ਹੋਰ?
ਦੁੱਧ ਬਸ ਜੀ ਕਿਲੋ ਖੰਡ ਹੋਰ ਵਧੂਗੀ।
ਠੀਕ ਹੈ, 14 ਕੁ ਤੱਕ ਜਾਊਗੀ।
ਹਾਂ ਬਸ।
ਠੀਕ ਹੈ, ਠੰਡੀ ਸੀਲ ਪੂਰੀ ਹੈ ਜੀ?
ਠੰਡੀ ਸੀਲ ਪੂਰੀ।
ਠੀਕ ਹੈ, ਸੀਲ ਸਲੱਗ ਬਾਈ ਕਹਿੰਦਾ ਪੂਰੀ ਹੈ ਜੀ, ਬੇਫਿਕਰ ਹੋ ਜਾਓ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ 1.30।
ਠੀਕ ਹੋ ਜੂ ਲੈਸ ਜੀ?
ਹਾਂਜੀ ਹਾਂਜੀ।
1,30,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਲੈਸ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।